ਨਮਸਕਾਰ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਹਾਂ ਜੀ ਰਕੇਸ਼ ਸ਼ਰਮਾ। ਇਸ ਵੇਲੇ ਖੜੇ ਹਾਂ ਪਿੰਡ ਭਗਵਾਲ ਵਿਖੇ, ਜਿੱਥੇ ਕਿ ਇੱਕ ਡਰੋਨ ਐਕਟੀਵਿਟੀ ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ ਦੇਖੀ ਗਈ ਹੈ। ਦੱਸਦੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਰਹੱਦੀ ਖੇਤਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਡਰੋਨ ਐਕਟੀਵਿਟੀਆਂ ਲਗਾਤਾਰ ਹੋ ਰਹੀਆਂ ਨੇ। ਉਹ ਗੱਲ ਵੱਖਰੀ ਹੈ ਕਿ ਉਸ ਤੋਂ ਬਾਅਦ ਚ ਪੰਜਾਬ ਪੁਲਿਸ ਵੱਲੋਂ ਜਾਂ ਸੀਮਾ ਸੁਰੱਖਿਆ ਬਲ ਦੇ ਵੱਲੋਂ ਇੱਕ ਵੱਡਾ ਸਰਚ ਅਭਿਆਨ ਚਲਾਇਆ ਜਾਂਦਾ ਰੂਟੀਨ ਦੀ ਤਰ੍ਹਾਂ, ਲੇਕਿਨ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਬਰਾਮਦੀ ਹੈ ਉਹ ਨਹੀਂ ਹੁੰਦੀ। ਇਹ ਇੱਕ ਮਾਮਲਾ ਪਿੰਡ ਭਗਵਾਲ ਵਿਖੇ ਸਾਹਮਣੇ ਆਇਆ, ਜਿੱਥੇ ਕਿ ਪਿੰਡ ਦੇ ਜੋ ਬੀਡੀਸੀ ਦੇ ਮੈਂਬਰ ਨੇ, ਕੁਝ ਵਿਅਕਤੀ ਨੇ, ਨੌਜਵਾਨ ਨੇ, ਜਿਨ੍ਹਾਂ ਦੇ ਵੱਲੋਂ ਰਾਤ ਨੂੰ ਲਗਭਗ ਗਿਆਰਾਂ ਵਜੇ ਦੇ ਕਰੀਬ ਇਸ ਲੋਕੇਸ਼ਨ ਦੇ ਵਿੱਚ ਇੱਕ ਡਰੋਨ ਐਕਟੀਵਿਟੀ ਦੇਖੀ, ਜੋ ਕਿ ਸੀਮਾ ਸੁਰੱਖਿਆ ਬਲ ਦੀ ਪੋਸਟ ਦੇ ਉੱਪਰ ਡਰੋਨ ਵੱਲੋਂ ਲਗਾਤਾਰ ਇੱਕ ਰਾਊਂਡ ਕੀਤਾ ਗਿਆ। ਉਸ ਤੋਂ ਬਾਅਦ 'ਚ ਸ- ਜਦੋਂ ਇਹਨਾਂ ਦੇ ਵੱਲੋਂ ਪੰਜਾਬ ਪੁਲਿਸ ਨੂੰ ਸੂਚਿਤ ਕੀਤਾ ਗਿਆ, ਆਪਣੇ ਸਰਪੰਚ ਨੂੰ ਸੂਚਿਤ ਕੀਤਾ ਗਿਆ, ਉਸ ਤੋਂ ਬਾਅਦ ਸੀਮਾ ਸੁਰੱਖਿਆ ਬਲ ਦੇ ਵੱਲੋਂ ਇੱਕ ਇੱਲੂ ਫਾਇਰ ਜੋ ਚੜਾਇਆ ਗਿਆ, ਜਿਸ ਦੇ ਤਹਿਤ ਉਸ ਦੀ ਸਰਚ ਕੀਤੀ ਗਈ ਕਿ ਆਖਿਰ ਇਹ ਕੀ ਚੀਜ਼ ਹੈ। ਉਹ ਗੱਲ ਵੱਖਰੀ ਹੈ ਕਿ ਸੀਮਾ ਸੁਰੱਖਿਆ ਬਲ ਹਮੇਸ਼ਾ ਤੋਂ ਇਹ- ਇਹਨਾਂ ਚੀਜ਼ਾਂ ਨੂੰ ਨਕਾਰਦੀ ਆਈ ਹੈ, ਲੇਕਿਨ ਜੋ ਬੀਡੀਸੀ ਦੇ ਮੈਂਬਰ ਨੇ, ਪਿੰਡ ਦੇ ਲੋਕ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਆਪਾਂ ਗਿਆਰਾਂ ਵਜੇ ਇਸ ਡਰੋਨ ਐਕਟੀਵਿਟੀ ਨੂੰ ਉਸ ਵੇਲੇ ਦੇਖਿਆ ਸੀਗਾ ਔਰ ਸਸਪੈਕਟਡ ਲੱਗਦੇ ਹੀ ਪਿੰਡ ਦੇ ਸਰਪੰਚ ਨੇ ਮੇਰੇ ਨਾਲ ਉਹਨਾਂ ਨੂੰ ਸੂਚਿਤ ਕੀਤਾ ਗਿਆ ਤੇ ਉਸ ਤੋਂ ਬਾਅਦ 'ਚ ਪੰਜਾਬ ਪੁਲਿਸ ਵੱਲੋਂ ਰਾਤ ਨੂੰ ਇੱਕ ਵੱਡਾ ਸਰਚ ਆਪਰੇਸ਼ਨ ਵੀ ਚਲਾਇਆ ਗਿਆ। ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਬਰਾਮਦੀ ਹੋਣ ਦਾ ਜੋ ਸਮਾਚਾਰ ਸਾਹਮਣੇ ਨਹੀਂ ਆਇਆ। ਸੋ ਉਸ ਵਿਅਕਤੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਵੱਲੋਂ ਰਾਤ ਨੂੰ ਇਹ ਦੇਖਿਆ। ਸੋ ਉਹ ਬੀਡੀਸੀ ਦੇ ਮੈਂਬਰ ਨੇ, ਪਿੰਡ ਜੋ ਭਗਵਾਲ ਹੈ ਉੱਥੋਂ ਦੇ ਰਹਿਣ ਵਾਲੇ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਈ ਜੀ, ਕੀ ਨਾਮ ਜੀ?
ਭਾਈ ਮੇਰਾ ਨਾਮ ਮੱਖਣ ਹੈ, ਮੈਂ ਭਾਈ ਬੀਡੀਸੀ ਦਾ ਮੈਂਬਰ ਹਾਂ। ਤੇ ਭਾਈ
ਸਰ, ਕੀ ਰਹੀ ਹੈ ਰਾਤ ਨੂੰ, ਕੀ ਐਕਟੀਵਿਟੀ ਹੋਈ ਹੈ?
ਭਾਈ ਕੋਈ ਦਸ ਕੁ ਵਜੇ ਦੀ ਗੱਲ ਆ, ਪੂਰੇ ਦਸ ਵਜੇ ਦਾ ਟਾਈਮ ਸੀ। ਭਾਈ ਮੈਂ ਨਾ ਫੋਨ ਚਲਾਇਆ ਕਰਦਾ ਸੀ ਤੇ ਮੇਰਾ ਨਾ ਅਚਾਨਕ ਹੀ ਧਿਆਨ ਪੈ ਗਿਆ ਸਰ ਇੱਧਰ ਪਿੰਡ ਵਾਲੀ ਸਾਈਡ। ਮੈਂ ਸਰ ਮੋੜ 'ਤੇ ਖੜ੍ਹਾ ਸੀ ਸਰ, ਮੈਂ ਨਾ ਡਰੋਨ ਦੇਖਿਆ ਤਾਂ ਸਰ ਮੈਂ ਨਾਲ ਦੇ ਮੁੰਡੇ ਨੂੰ ਸੁਣਾਇਆ, ਮੈਂ ਕਿਹਾ ਡਰੋਨ ਆ, ਕਹਿੰਦਾ ਨਹੀਂ ਇਹ ਜਹਾਜ਼ ਆ, ਤੇ ਮੈਂ ਕਿਹਾ ਡਰੋਨ ਆ। ਤੇ ਮੈਂ ਨਾ ਅਚਾਨਕ ਹੀ ਬੀਡੀਸੀ ਮੈਂਬਰ ਹੋਰ ਹੀ ਮੇਰੇ ਪਿੰਡ ਦੇ ਮੁੰਡੇ ਨੂੰ, ਇੱਕ ਮੁੰਡੇ ਨੂੰ ਮੈਂ ਸੂਚਿਤ ਕੀਤਾ ਭਲਾ ਡਰੋਨ ਆ, ਡਰੋਨ ਆਇਆ, ਜਲਦੀ ਆ ਬਾਹਰ। ਉਹ ਵੀ ਮੌਕੇ 'ਤੇ ਉੱਥੇ ਆ ਗਿਆ। ਫਿਰ ਮੈਂ ਪਿੰਡ ਸਰਪੰਚ ਨੂੰ ਫੋਨ ਕੀਤਾ, ਭਲਾ ਸਰ ਇੱਦਾਂ ਦਾ ਗੱਲਬਾਤ ਆ, ਆਓ ਜਲਦੀ ਮੌਕੇ 'ਤੇ, ਪਰ ਡਰੋਨ ਆਇਆ ਉਹ ਪਿੰਡ। ਫਿਰ ਉਹ ਵੀ ਮੌਕੇ 'ਤੇ ਉੱਥੇ ਪਹੁੰਚਿਆ ਗਿਆ ਸਰ। ਫਿਰ ਆਪਾਂ ਸਾਰਿਆਂ ਨੇ ਸਰ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਮੌਕੇ 'ਤੇ ਸਰ, ਕੋਈ ਦਸ ਪੰਦਰਾਂ ਮਿੰਟ ਬਾਅਦ ਪੁਲਿਸ ਵੀ ਉੱਥੇ ਆ ਗਈ ਆ।
ਡਰੋਨ ਜਿਹੜਾ ਕਿਹੜੇ ਕਿਹੜੇ ਏਰੀਏ 'ਚ ਘੁੰਮਿਆ ਰਾਤ ਨੂੰ?
ਸਰ ਆਪਣੇ ਪਿੰਡ ਤੋਂ ਲੈ ਕੇ ਸਰ ਬਾਰਵਾਂ ਚੌਂਕੀ ਤੱਕ ਗਿਆ ਸਰ। ਉਹ ਪਹਿਲਾਂ ਸਰ ਬਹੁਤ ਛੋਟੀ ਹਾਈਟ 'ਤੇ ਸੀ, ਪਹਿਲਾਂ ਥੋੜ੍ਹਾ ਉੱਪਰ ਹੀ, ਫਿਰ ਸਰ ਥੋੜ੍ਹੇ ਅੱ- ਅੱਗੇ ਜਿਹੇ ਜਾ ਕੇ ਸਰ ਛੋਟੀ ਹਾਈਟ 'ਤੇ ਹੋ ਗਿਆ ਸਰ। ਉਸਨੇ ਗੋਲ ਚੱਕਰ ਲਗਾਏ, ਦੋ ਚੱਕਰ ਲਗਾਏ ਸਰ ਉਸਨੇ।
ਕੋਈ ਬੀਐਸਐਫ ਵੱਲੋਂ ਰਾਉਂਡ ਫਾਇਰ ਵੀ ਕੀਤੀ ਗਈ?
ਹਾਂ ਸਰ, ਫਿਰ ਕੋਈ ਅੱਧੇ ਘੰਟੇ ਬਾਅਦ ਸਰ ਬੀਐਸਐਫ ਨੇ ਸਰ ਪਹਾੜੀ ਵਾਲੀ ਚੌਂਕੀ ਵਾਲੀ ਸਾਈਡ ਤੋਂ ਫਾਇਰ ਕੀਤੇ ਸਰ ਉਹਨੇ।
ਉਸ ਤੋਂ ਬਾਅਦ ਜੋ ਕਿਸ ਸਾਈਡ ਨੂੰ ਗਿਆ?
ਉਸ ਬਾਅਦ ਸਰ ਮਝੀਰੀ ਵਾਲੀ ਸਾਈਡ ਚਲਾ ਗਿਆ ਸਰ ਇੱਧਰੋਂ, ਫਿਰ ਇੱਧਰ ਸਰ ਵਾਪਸ ਚਲਾ ਗਿਆ ਉਧਰ ਵਾਲੀ ਸਾਈਡ।
ਉਸ ਤੋਂ ਬਾਅਦ ਸਵੇਰੇ ਕੋਈ ਪੁਲਿਸ ਵੱਲੋਂ ਸਰਚ ਆਪਰੇਸ਼ਨ ਦਾ?
ਸਰ ਸਵੇਰੇ ਤਾਂ ਕੋਈ ਪੁਲਿਸ ਨਹੀਂ, ਰਾਤ ਨੂੰ ਆਈ ਸਰ, ਦੋ ਤਿੰਨ ਵਾਰੀ ਆਈ ਸੀ, ਉਸ ਤੋਂ ਬਾਅਦ ਸਰ ਕੋਈ ਪੁਲਿਸ ਪੁਲਿਸ ਨਹੀਂ ਆਈ।
ਹਾਂਜੀ ਭਾਈ, ਕੀ ਨਾਮ ਸਰ?
ਮੇਰਾ ਨਾਮ ਜਨਕ ਰਾਜਾ, ਬੀਡੀਸੀ ਮੈਂਬਰ ਹੈਗਾ ਸਰ।
ਹਾਂਜੀ।
ਰਾਤ ਨੂੰ ਦਸ ਵਜੇ ਰਾਤ ਨੂੰ ਦਸ ਵਜੇ ਡਰੋਨ ਦੀ ਵਾਰਦਾਤ ਹੋਈ ਹੈ।
ਹਾਂਜੀ।
ਉਹ ਪੁਲਿਸ ਮੁਲਾਜ਼ਮਾਂ ਨੂੰ ਵੀ ਇਸ ਚੀਜ਼ ਨੂੰ ਪਤਾ ਹੈਗਾ ਕਿ ਵਾਰਦਾਤ ਹੋਈ ਹੈ ਰਾਤ ਦੀ। ਉਹ ਸਾਡੇ ਸਰਪੰਚ ਸਾਹਿਬ ਨੇ ਵੀ ਦੇਖਿਆ ਉਸ ਚੀਜ਼ ਨੂੰ, ਕਿਉਂਕਿ ਕਾਫੀ ਲੋਕਾਂ ਨੇ ਦੇਖਿਆ ਰਾਤ ਨੂੰ ਡਰੋਨ।
ਤੇ ਉਹ ਕਿੰਨੀ ਦੇਰ ਰਿਹਾ ਇਸ ਸਾਈਡ?
ਉਹ ਕਮ ਸੇ ਕਮ ਮੈंने ਜਦੋਂ ਦੇਖਿਆ ਤਾਂ ਉਹ ਦੋ ਮਿੰਟ ਲਈ ਚੌਂਕੀ ਦੇ ਉੱਪਰ ਖੜਾ ਸੀ, ਉਹਦੇ ਬਾਅਦ ਚ ਮਜੀਠੀਆ ਨੂੰ ਚਲਾ ਗਿਆ। ਠੀਕ ਹੈ ਜੀ।
ਸੋ ਅ, ਮੇਰੇ ਨਾਲ ਪੂਰੇ ਪਿੰਡ ਵਾਸੀ ਨੇ। ਇਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਾਤ ਨੂੰ ਗਿਆਰਾਂ ਵਜੇ ਡਰੋਨ ਐਕਟੀਵਿਟੀ ਜੋ ਪਿੰਡ ਭਗਵਾਲ ਹੈ, ਇਸ ਦੇ ਵਿੱਚ ਹੋਈ ਹੈ। ਦੱਸਦੀ ਹੈ ਕਿ ਲਗਭਗ ਡੇਢ ਕਿਲੋਮੀਟਰ ਦੀ ਦੂਰੀ ਇੱਥੋਂ ਅ, ਜੋ ਭਾਰਤ ਪਾਕਿਸਤਾਨ ਸਰਹੱਦ ਹੈ ਉਸ ਦੀ ਹੈ ਔਰ ਜੋ ਸੀਮਾ ਸੁਰੱਖਿਆ ਬਲ ਦੀਆਂ ਚੌਂਕੀਆਂ ਨੇ, ਉਸ ਦੀ ਦੂਰੀ ਦੀ ਵੀ ਗੱਲ ਕਰਾਂਗੇ ਤਾਂ ਲਗਭਗ ਇੱਕ ਕਿਲੋਮੀਟਰ ਦੇ ਸਮੀਪ ਉਹ ਦੂਰੀ ਹੈ। ਔਰ ਇਸ ਪਿੰਡ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਪਿੰਡ ਦੇ ਵਿੱਚ ਰਾਤ ਨੂੰ ਡਰੋਨ ਐਕਟੀਵਿਟੀ ਹੋਈ ਹੈ। ਔਰ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਬਹੁਤ ਵਾਰ ਜੋ ਸਰਹੱਦੀ ਖੇਤਰ ਦੇ ਵਿੱਚ ਡਰੋਨ ਐਕਟੀਵਿਟੀਆਂ ਦੇਖਣ ਦਾ ਮਾਮਲਾ ਸਾਹਮਣੇ ਆਉਂਦਾ ਤੇ ਅੱਜ ਵੀ ਡਰੋਨ ਐਕਟੀਵਿਟੀ ਸੀਗੀ ਜੋ ਕਿ ਪਿੰਡ ਭਗਵਾਲ ਦੇ ਵਿੱਚ ਦੇਖੀ ਗਈ ਸੀ। ਪਿੰਡ ਵਾਲਿਆਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਪਿੰਡ ਦੇ ਵਿੱਚ ਰਾਤ ਨੂੰ ਡਰੋਨ ਐਕਟੀਵਿਟੀ ਹੋਈ ਹੈ ਤੇ ਹੁਣ ਇੱਕ ਵੱਡਾ ਸਰਚ ਆਪਰੇਸ਼ਨ ਹੋਣ ਦੀ ਸੰਭਾਵਨਾ ਹੈ, ਕਿਉਂਕਿ ਪੁਲਿਸ ਜੋ ਹੈ ਸੀਮਾ ਸੁਰੱਖਿਆ ਬਲ ਦੇ ਨਾਲ ਇਕੱਤਰਿਤ ਹੋ ਰਹੀ ਹੈ।
ਆਪਰੇਸ਼ਨ ਸਰ ਚਲਾਇਆ ਗਿਆ, ਕੀ ਇਸ ਇਨਫੋਰਮੇਸ਼ਨ ਇਹਨੂੰ ਲੱਗੇ ਜੀ?
ਰਾਤ ਦੇ ਪਿੰਡ ਭਗਵਾਲ 'ਚ ਕੋਈ ਬੀਡੀਸੀ ਮੈਂਬਰ ਸੀਗੇ, ਉਹਨਾਂ ਨੇ ਇਤਲਾਹ ਦਿੱਤੀ ਸੀ ਵੀ ਇੱਧਰ ਡਰੋਨ ਐਕਟੀਵਿਟੀ ਹੋਈ ਹੈ। ਡਰੋਨ ਐਕਟੀਵਿਟੀ ਨਹੀਂ ਸੀ, ਉਹ ਏਅਰ ਟ੍ਰੈਫਿਕ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਡਰੋਨ ਨਹੀਂ ਹੈਗਾ, ਕੋਈ ਏਅਰਕ੍ਰਾਫਟ ਹੈ। ਉਹਦੇ ਸੰਬੰਧ ਵਿੱਚ ਫਿਰ ਵੀ ਆਪਾਂ ਸਰਚ ਲਾਗੇ ਬਸਊ ਬਾੜਵਾ ਭਗਵਾਲ ਦੇ ਲਾਗੇ ਸਾਗੇ ਬੀਐਸਐਫ ਨਾਲ ਰਲ ਕੇ ਤੇ ਜਿਹੜੀ ਸਰਚ ਆਪਰੇਸ਼ਨ ਕੀਤਾ, ਪਰ ਸਾਨੂੰ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ।
ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਰਕੇਸ਼ ਸ਼ਰਮਾ, Bamial.